ਸਤਿ ਸ਼੍ਰੀ ਅਕਾਲ ਜੀ। ਮਾੜਾ ਜਿਹਾ ਚੁੱਪ ਦਾ ਦਾਨ ਬਖਸ਼ਿਓ ਜੇ। ਇੱਕ ਬੋਲ ਮੈਂ ਰਿਹਾ, ਵੈਸੇ ਬੋਲਣਾ ਮੇਰਾ ਬਣਦਾ ਨਹੀਂ, ਬੋਲਣਾ ਇਹਨਾਂ ਦਾ ਬਣਦਾ, ਜਿੰਨੇ ਇਹਨਾਂ ਦਾ ਬਣਦਾ ਹੈ। ਇੱਕ ਬਹੁਤ ਵੱਡੀ ਲੜਾਈ ਯੂਨੀਵਰਸਿਟੀ ਦੀ ਚੱਲ ਰਹੀ ਹੈ ਔਰ ਉਹਦੇ 'ਚ ਸਭ ਤੋਂ ਵੱਡਾ ਜਿਹੜਾ ਮਸਲਾ ਹੈ, ਸੈਨੇਟ ਨੂੰ ਤੋੜਿਆ ਗਿਆ ਹੈ। ਸੈਨੇਟ ਇਹ ਸਾਡੇ ਦੇਸ਼ 'ਚ ਇੱਕ ਵਾਹਿਦ ਯੂਨੀਵਰਸਿਟੀ ਹੈ, ਕੱਲੀ ਯੂਨੀਵਰਸਿਟੀ ਹੈ ਜਿਹੜੀ ਡੈਮੋਕ੍ਰੈਟਿਕ ਵੇ ਨਾਲ ਹੈ ਔਰ ਇਹ ਇਹਨਾਂ ਨੂੰ ਹਜ਼ਮ ਨਹੀਂ ਹੁੰਦਾਗਾ। ਔਰ ਉਹ ਚਾਹੇ ਆ ਸੰਘੀ ਹੋਣ, ਚਾਹੇ ਉਹ ਕਾਂਗਰਸ ਵਾਲੇ ਹੋਣ, ਜੋ ਵੀ ਦਿੱਲੀ ਤੇ ਬਹਿੰਦਾ ਹੈ, ਕਿਉਂਕਿ ਉਹਨਾਂ ਨੂੰ ਲੱਗਦਾ ਸਾਡੇ ਹਿਸਾਬ ਨਾਲ ਚੀਜ਼ਾਂ ਹੋਣ, ਨਾ ਕਿ ਡੈਮੋਕ੍ਰੈਟਿਕ ਵੇ ਨਾਲ। ਇਹ ਬਣਦੇ ਡੈਮੋਕ੍ਰੇਸੀ ਕਰਕੇ ਆ ਤੇ ਡੈਮੋਕ੍ਰੇਸੀ ਦੇ ਹੀ ਦੁਸ਼ਮਣ ਬਣ ਜਾਂਦੇ ਆ ਬਾਅਦ ਚ। ਇੱਥੇ ਯੂਨੀਵਰਸਿਟੀ 'ਚ ਜੋ ਆਪਾਂ ਬੈਠੇ ਆ, ਤੁਸੀਂ ਖੜੇ ਹੋ, ਉਹਦੀ ਵਜ੍ਹਾ ਵੀ ਆਹੀ ਹੈ। ਇਸ Punjab ਯੂਨੀਵਰਸਿਟੀ ਇੱਕੋ ਇੱਕ ਯੂਨੀਵਰਸਿਟੀ ਹੈ। ਹੁਣ ਕੀ ਹੋਇਆ ਸੀ ਕਿ ਸੈਨੇਟ ਤੋੜ ਦਿੱਤੀ ਗਈ ਸੀ, ਆਂਦੇ ਨਹੀਂ ਜੀ, ਵੀਸੀ ਦੇ ਹਿਸਾਬ ਨਾਲ ਚੱਲੂ ਸਾਰਾ ਕੁਝ। ਮੈਨੂੰ ਲੱਗਦਾ 2 ਲੱਖ ਤੋਂ 10,000 ਤੱਕ ਤਾਂ ਸਟੂਡੈਂਟ ਹੀ ਹੈ ਨਾ Punjab ਯੂਨੀਵਰਸਿਟੀ ਦੇ ਥੱਲੇ, 200 ਕਾਲਜ ਨੇ। ਇਹਨਾਂ ਦਾ ਪ੍ਰਬੰਧਨ ਇਹ ਆਂਦੇ ਡੈਮੋਕ੍ਰੈਟਿਕ ਵੇ ਨਾਲ ਨਾ ਹੋਵੇ, ਧੱਕੇ ਨਾਲ ਹੋਵੇ, ਆਹੀ ਕੋਸ਼ਿਸ਼ ਸੀ ਨਾ। ਉਹਦੇ ਵਿੱਚ ਇੱਕ ਇਹਨਾਂ ਨੇ ਬੱਬੂ ਹੋਰ ਕੰਮ ਕੀਤਾ ਸੀ ਕਿ ਐਫੀਡੇਵਿਟ ਦਿਓ। ਤੂੰ ਵੀ ਇਸ ਯੂਨੀਵਰਸਿਟੀ 'ਚ ਪੜ੍ਹਦਾ ਰਿਹਾ, ਪਤਾ ਐਫੀਡੇਵਿਟ ਕੀ ਮੰਗਿਆ? ਆਂਦੇ ਤੁਸੀਂ ਨਹੀਂ ਨਹੀਂ, ਆਂਦੇ ਇੰਨਾ ਉੱਚੀ ਵੀ ਨਹੀਂ ਬੋਲੂਗੇ ਤੁਸੀਂ, ਨਾਰਾ ਕਿਹੜਾ ਲਾਉਂਗੇ? ਉਹ ਆਪਣੇ ਜਿਵੇਂ ਆਪਾਂ ਕਹਿੰਦੇ ਨੇ ਨਾ ਇੰਨੇ ਡੀਬੀ ਲਾ। ਹੁਣ ਦੱਸ ਇਹ ਬੱਚੇ ਵਿਚਾਰੇ ਇਹ ਵੇਖਣਗੇ ਸਾਡਾ ਡੀਬੀ ਤਾਂ ਨਹੀਂ ਵੱਧ ਗਿਆ ਕਿਤੇ ਉੱਚਾ, ਸਾਡੀ ਐਡਮਿਸ਼ਨ ਕੈਂਸਲ ਕਰ ਦੇਣਗੇ। ਇਹ ਮਤਲਬ ਕਾਨੂੰਨ ਸਕੂਲਾਂ 'ਚ ਨਹੀਂ ਯਾਰ, ਤੇ ਤੁਸੀਂ ਉਹ ਬੱਚੇ ਜਿਹੜੇ ਮੈਚਿਓਰਡ ਬੱਚੇ ਨੇ, ਜਿਨ੍ਹਾਂ ਨੇ ਦੇਸ਼ ਪ੍ਰਦੇਸ਼ ਚਲਾਉਣੇ ਆ, ਉਹਨਾਂ ਤੇ ਤੁਸੀਂ ਲਾਉਂਗੇ। ਖੈਰ, ਉਹਦੀ ਪਹਿਲੀ ਲੜਾਈ ਉਹ ਜਿੱਤ ਹੋ ਗਈ ਹੈ, ਹਨਾ? ਔਰ ਸਾਡਾ ਇੱਥੇ ਮੁੰਡਾ ਬੈਠਾ ਸੀ ਅਭਿਸ਼ੇਕ ਡਾਗਰ, ਇੱਥੇ ਹੀ ਬੈਠਾ ਸੀ ਔਰ ਉਹ ਹਰਿਆਣੇ ਤੋਂ ਸੀ ਔਰ ਸੱਤਵਾਂ ਦਿਨ ਸੀ ਨਾ ਅੱਜ, ਸੱਤਵਾਂ ਦਿਨ ਮਰਨ ਵਰਤ ਦਾ ਸੀ। ਅੱਜ ਉਹਨੂੰ ਹੁਣੇ ਇਹਨਾਂ ਨੇ ਜੂਸ ਹੀ ਪਿਆ ਨਾ, ਜੂਸ ਪਿਆਇਆ ਤੇ ਹਸਪੀਟਲ ਲੈ ਕੇ ਨਾ ਮੈਂ ਕਿਤੇ ਸਿੱਧਾ ਖਾਣ ਹੀ ਨਾ ਉੱਠ ਜੇ ਕਿਤੇ ਪਤੰਦਰ। ਤੇ ਉਹ ਪਹਿਲੀ ਜਿੱਤ ਹੋ ਗਈ ਹੈ, ਪਰ ਉਹ ਛੋਟੀ ਜਿੱਤ ਆ ਜੇ, ਨੋ ਡਾਊਟ ਜਿੱਤ ਵੱਡੀ ਹੁੰਦੀ ਹੈ, ਬਟ ਜਿਹੜੀ ਵੱਡੀ ਲੜਾਈ ਆ ਆਪਣੀ ਉਹ ਬਾਕੀ ਹੈ। ਔਰ ਉਹ ਲੜਾਈ ਕੀ ਹੈ ਕਿ ਜੋ ਅੱਜ ਤੋਂ 2 ਸਾਲ ਪਹਿਲਾਂ ਦਾ ਸਟੇਟਸ ਸੀ ਯੂਨੀਵਰਸਿਟੀ ਦਾ, ਉਹ ਵਾਪਸ ਆਵੇ। ਇੱਥੋਂ ਦੇ ਚੁਣੇ ਹੋਏ ਬੰਦੇ ਹੀ, ਔਰ ਚੁਣਦਾ ਕੌਣ ਹੈ? ਤੁਸੀਂ ਸਾਰੇ ਜੋ ਇੱਥੋਂ ਦੇ ਸਟੂਡੈਂਟ ਹੋ। ਆ ਵੀ one of the senate member ਹੈ ਬਿੱਲਾ ਵੀ, ਉਹਦੇ ਲਈ ਵੀ 4 ਸਾਲ ਪਹਿਲਾਂ ਇੱਕ ਸੰਘਰਸ਼ ਲੜਿਆ ਸੀ ਆਪਾਂ। ਤੋਂ ਖੈਰ ਬਾਕੀ ਕਿਉਂਕਿ ਆਪਾਂ ਸਾਰੇ ਗੱਲਾਂ ਕਰਾਂਗੇ ਇੱਕ ਡਿਬੇਟ ਵਾਂਗੂ ਵੀ, ਉਹ ਸੰਘਰਸ਼ ਬਾਕੀ ਹੈ। ਮੈਂ ਇੱਕ ਗੱਲ ਕਹਿ ਦਿਆਂ, ਉਸ ਵੱਡੇ ਸੰਘਰਸ਼ ਨੂੰ ਜਿੱਤਣ ਲਈ, ਕਿਉਂਕਿ ਉਹ ਸਾਡਾ ਕੇਂਦਰ ਸਰਕਾਰ ਨਾਲ ਹੈ ਔਰ ਆ Punjab ਵਾਲਿਆਂ ਨੂੰ ਬਹੁਤ ਡਰਾਮੇ ਕਰ ਚੁੱਕੇ ਨੇ, ਚਾਹੇ ਕੋਈ ਵੀ ਸਰਕਾਰ ਰਹੀ ਹੋਵੇ, ਅਕਾਲੀ BJP ਦੀ, ਕਾਂਗਰਸ ਦੀ ਜਾਂ ਆ ਹੁਣ ਵਾਲੇ ਇਨਕਲਾਬੀਆਂ ਦੀ। ਇਹਨਾਂ ਨੇ ਸਿਰਫ ਕਹਿਣਾ ਸੀ ਮਤਾ ਪਾ ਦਿੰਨੇ ਆ, ਅਸੀਂ ਤੁਹਾਡੇ ਵਾਸਤੇ ਆ ਕੇ ਬਿਆਨ ਦੇ ਦਿੰਨੇ ਆ। ਉਹ ਬੰਦਿਓ ਰੱਬ ਦਿਓ, ਤੁਹਾਨੂੰ ਅਸੀਂ ਚੁਣਿਆ, ਅੱਗੇ ਲੱਗ ਕੇ ਲੜੋ। ਇਹ Punjab ਦੀ ਧਰੋਹਰ ਹੈ ਯੂਨੀਵਰਸਿਟੀ। ਔਰ ਜਿਵੇਂ ਇਹਨਾਂ ਨੇ ਕਿਹਾ ਕਿ Punjab ਦੀ ਤਾਂ ਹੈ ਹੀ ਹੈ ਧਰੋਹਰ, ਨਾਲ ਨਾਲ ਹਿਮਾਚਲ ਤੇ ਹਰਿਆਣੇ ਦੇ ਬੱਚੇ ਵੀ ਇੱਥੇ ਪੜ੍ਹਦੇ ਨੇ। ਤਾਂ ਅਸੀਂ ਸਾਰਿਆਂ ਨੂੰ ਕਵਾਂਗੇ ਕਿ ਡਟ ਕੇ ਸਾਥ ਦਿਓ ਜੇ ਯੂਨੀਵਰਸਿਟੀ ਬਚਾਉਣੀ ਹੈ। ਔਰ ਮੈਂ ਇਸ ਫਰਜ਼ੀ ਕਹਿ ਲਓ ਜਾਂ ਜੋ ਵੀ ਕਹਿ ਲਓ, ਇਹ ਜਿੰਨੇ ਵੀ ਪੋਲੀਟੀਸ਼ੀਅਨ ਨੇ ਇਸ ਯੂਨੀਵਰਸਿਟੀ ਚੋਂ ਵੀ ਪੜ੍ਹ ਕੇ ਗਏ ਨੇ, ਬੰਦੇ ਦੇ ਪੁੱਤ ਬਣ ਕੇ ਨਾਲ ਲੱਗੋ ਸਾਰਿਆਂ ਦੇ। ਔਰ ਜਿੱਥੇ ਬੈਠਣਾ ਪੈਂਦਾ, ਜੇ ਐਜੂਕੇਸ਼ਨ ਮਿਨਿਸਟਰੀ ਅੱਗੇ ਬੈਠੋ ਦਿੱਲੀ ਜਾ ਕੇ, ਚਾਂਸਲਰ ਆਪਣਾ ਉਪ ਰਾਸ਼ਟਰਪਤੀ ਹੈ ਨਾ, ਬੈਠੇ ਸਾਹਮਣੇ ਸਰਕਾਰ, ਸਾਰਾ Punjab, ਹਰਿਆਣਾ, ਹਿਮਾਚਲ ਬੈਠਣਗੇ ਨਾਲ ਆ ਕੇ। ਤੇ ਜੇ ਨਹੀਂ ਤਾਂ ਡਰਾਮੇ ਨਾ ਕਰੋ। ਉਹਦੇ ਲਈ 10 ਤਰੀਕ ਨੂੰ, ਆਹ 10 ਤਰੀਕ ਨੂੰ ਇਕੱਠ ਰੱਖਿਆ ਗਿਆ ਯੂਨੀਵਰਸਿਟੀ, ਔਰ ਇਹ ਯੂਨੀਵਰਸਿਟੀ ਬੰਦ ਹੋਊਗੀ। ਔਰ ਅਸੀਂ ਯੂਨੀਅਨਾਂ ਨੂੰ, ਸਾਰੀਆਂ ਯੂਨੀਅਨਾਂ ਨੂੰ, ਇਹ ਸਾਰੇ ਮੁੰਡੇ ਮਿਲਣ ਵੀ ਜਾਣਗੇ, ਇਹਨਾਂ ਦੀ ਕਮੇਟੀ, ਅਸੀਂ ਆਹਨੇ ਆ ਆਓ, ਤੁਹਾਡੇ ਤੁਸੀਂ ਨਹੀਂ ਤੇ ਤੁਹਾਡੇ ਬੱਚੇ ਨੇ ਇੱਥੇ, ਤੇ ਜੇ ਤੁਹਾਡੀ ਪਹਿਚਾਨ ਖੋਹ ਲਈ ਤੇ ਤੁਹਾਡੇ ਬੱਚੇ ਤੁਹਾਡੇ ਸੰਘਰਸ਼ ਨੂੰ ਅੱਗੇ ਲਿਜਾ ਸਕਣਗੇ, ਨਹੀਂ ਨਾ ਤਾਂ ਫਿਰ ਆਓ ਇੱਥੇ। ਔਰ ਚੰਡੀਗੜ੍ਹ ਯੂਨੀਵਰਸਿਟੀ ਦਾ ਇਹ ਵੀ ਬੰਦ ਕਰ ਲੈਣਗੇ, ਉਸ ਦਿਨ ਚੰਡੀਗੜ੍ਹ ਬੰਦ ਹੁੰਦਾ ਨਜ਼ਰ ਆਉਣਾ ਚਾਹੀਦਾ ਜੇ ਆਉਂਗੇ ਤੁਸੀਂ ਤਾਂ। ਔਰ ਇਹ ਸਾਨੂੰ ਉਮੀਦ ਨਹੀਂ, ਸਾਨੂੰ ਯਕੀਨ ਹੈ ਕਿ ਤੁਸੀਂ ਆਉਂਗੇ। ਹੁਣ ਅਸੀਂ ਇੱਕ ਥੋੜੀ ਜਿਹੀ ਚਰਚਾ ਕਰਾਂਗੇ। ਬੱਬੂ ਵੀ ਬੈਠਾ ਹੈ ਕਿਉਂਕਿ ਇਸੇ ਯੂਨੀਵਰਸਿਟੀ ਦਾ ਪ੍ਰੋਡਕਟ ਹੈ ਇਹ। ਇਹ ਵੱਖਰੀ ਗੱਲ ਹੈ, ਪੜ੍ਹਨ ਚ ਨਹੀਂ ਸੀਗਾ, ਇਹ ਗਾਉਣ ਚ ਸੀਗਾ। ਇੱਕ ਨਾ ਮੈਂ ਤੁਹਾਨੂੰ ਹਾਸੇ ਵਾਲੀ ਗੱਲ ਦੱਸਦਾ। ਮੈਂ ਤੇ ਬੱਬੂ ਨਾਲ ਅਸੀਂ ਤੁਰੇ ਫਿਰੀਏ ਬੰਬੇ, ਉੱਥੇ ਨਾ ਸਾਨੂੰ ਇੱਕ ਬੰਦਾ ਮਿਲ ਗਿਆ ਤੇ ਉਹ ਇੱਥੇ ਯੂਨੀਵਰਸਿਟੀ ਦਾ ਪੜ੍ਹਿਆ ਸੀ ਤੇ ਉਹ ਵਿਚਾਰਾ ਇੱਕ ਨੌਕਰੀ ਕਰਦਾ ਸੀ ਔਰ ਸਾਰਾ ਟਾਈਮ ਪੜ੍ਹਨ ਚ ਲੱਗਿਆ ਰਹਿੰਦਾ ਸੀ। ਇਹਦਾ ਗਲਤ ਮੈਸੇਜ ਨਾ ਸਮਝਿਓ ਜੇ। ਤਾਂ ਉਹ ਆ ਕੇ ਆਂਦਾ ਨਾ, ਇਹਨੂੰ ਪੁੱਛਦਾ ਕਿ ਬੱਬੂ ਤੂੰ ਕਿੱਥੇ ਆ ਠਹਿਰਿਆ? ਕਹਿੰਦਾ ਯਾਰ ਆ ਇੱਥੇ ਟੀ ਸੀਰੀਜ਼ ਵਾਲਿਆਂ ਦਾ ਬੰਗਲਾ ਜਿਹਾ, ਮੈਂ ਉਹਦੇ ਚ ਆ। ਤਾਂ ਉਹਨੇ ਨਾ ਮੱਥੇ ਤੇ ਹੱਥ ਮਾਰਿਆ, ਕਹਿੰਦਾ ਜਦੋਂ ਤੁਸੀਂ ਉੱਥੇ ਯੂਨੀਵਰਸਿਟੀ ਚ ਗਾਉਂਦੇ ਲਫੰਡਰੀਆਂ ਕਰਦੇ ਹੁੰਦੇ ਸੀ, ਸਾਨੂੰ ਲੱਗਦਾ ਹੁੰਦਾ ਸੀ ਲੈ ਵੀ ਇਹ ਬਾਅਦ ਚ ਪਛਤਾਉਣਗੇ ਤੇ ਅਸੀਂ ਬੰਗਲਿਆਂ ਚ ਹੋਵਾਂਗੇ। ਆਂਦਾ ਅਸੀਂ ਉਹੀ ਪਛਤਾਈ ਜਾਂਦੇ, ਤੂੰ ਫੇਰ ਬੰਗਲੇ 'ਚ ਬੈਠਾ। ਸੋ ਖੈਰ ਇਹ ਮੈਸੇਜ ਉਹ ਨਹੀਂਗਾ ਕਿ ਤੁਸੀਂ ਵੀ ਉਹ ਕਰਨ ਲੱਗ ਜਾਓ। ਇਹਦਾ ਮਤਲਬ ਇਹ ਹੈ ਕਿ ਆਪਾਂ ਆਪਦਾ ਕੰਮ ਕਰੀਏ, ਇਸ ਯੂਨੀਵਰਸਿਟੀ ਦੀ ਲੜਾਈ ਨੂੰ ਜਿੱਤਿਆ ਜਾਵੇ ਔਰ ਨਾਲ ਨਾਲ ਅਸੀਂ ਜਾਬਤੇ 'ਚ ਰਹਿਣਾ ਹੈ, ਕਿਉਂਕਿ ਅਸੀਂ ਹਰ ਰੋਜ਼ ਸੰਘਰਸ਼ 'ਚ ਹੁੰਦੇ ਹਾਂ, ਸਾਡਾ ਇਹ ਐਕਸਪੀਰੀਅੰਸ ਹੈ, ਜਾਬਤੇ 'ਚ ਰਹਿਣਾ ਹੈ।
ਹਾਂਜੀ, 10 ਤਾਰੀਖ ਨੂੰ ਕਿਆ ਕਿਆ ਹੈਗਾ, ਇੱਕ ਵਾਰੀ ਉਹ ਜ਼ਰੂਰ ਰਿਪੀਟ ਕਰ।
10 ਤਰੀਕ ਨੂੰ ਜਨਾਬ ਵੱਡਾ ਇਕੱਠ ਹੋਊਗਾ। ਉਸ ਤੋਂ ਇਲਾਵਾ ਉਹਦੀਆਂ ਡਿਟੇਲਸ ਕੀ ਹੋਣਗੀਆਂ, ਉਸ ਤੋਂ ਪਹਿਲਾਂ ਕੀ ਕੀਤਾ ਜਾਊਗਾ, ਉਹ ਸਭ ਇਹ ਅੱਗੇ ਪ੍ਰੈਸ ਕਾਨਫਰੰਸ ਕਰਨਗੇ, ਸਾਰੇ ਇਹਨਾਂ ਦੀ ਕੌਂਸਲ ਕਰੂਗੀ ਔਰ ਉਹ ਤੁਹਾਨੂੰ ਡਿਟੇਲ ਦੱਸੂਗੀ। ਬਟ ਉਹਦਾ ਮੇਨ ਮੁੱਦਾ ਜਿਹੜਾ 10 ਤਰੀਕ ਨੂੰ ਇਹ ਯੂਨੀਵਰਸਿਟੀ ਬੰਦ ਵੀ ਹੋਊਗੀ ਔਰ ਇਹ ਭਰੀ ਵੀ ਜਾਊਗੀ ਔਰ ਸਾਡੀ ਕੋਸ਼ਿਸ਼ ਹੈ ਕਿ ਸਾਰੇ ਚੰਡੀਗੜ੍ਹ ਨੂੰ ਨਜ਼ਰ ਆਵੇ ਔਰ ਚੰਡੀਗੜ੍ਹ ਨੂੰ ਨਹੀਂ, Punjab ਨੂੰ ਔਰ ਪੂਰੇ ਪੰਜਾਬੀ ਜਗਤ ਨੂੰ, ਹਰਿਆਣੇ ਔਰ ਹਿਮਾਚਲ ਨੂੰ ਵੀ, ਕਿਉਂਕਿ ਉਹ ਖੁਦ ਭਰਨ ਵਾਲਿਆਂ ਚ ਹੋਣਗੇ। ਇਹ ਕੰਮ ਹੋਣ ਜਾ ਰਿਹਾ। ਅਗਲੀ ਗੱਲ ਖੋਲਦੇ ਹਾਂ।
ਜੋ ਇਹਨਾਂ ਨੇ ਇਹ ਕੀਤਾ ਹੈ, ਤੈਨੂੰ ਕੀ ਲੱਗਦਾ ਕਿਉਂ ਕੀਤਾ ਅਸ਼ਮੀਤ ਇਹਨਾਂ ਨੇ? ਕੀ ਕਾਰਨ ਹੈ ਕਿ ਇਹ ਕਹਿਣਾ ਚਾਹੁੰਦੇ ਦੇਖੋ ਜੀ ਇੰਨੀ ਕੁ ਗੱਲ ਤਾਂ ਅਸੀਂ ਕਰਤੀ, ਜਾਂ ਇਹ ਮੈਸੇਜ ਦੇਣਾ ਚਾਹੁੰਦੇ ਆ ਕਿ ਲਓ ਜੀ ਇਹਨਾਂ ਦੀ ਲੜਾਈ ਤਾਂ ਖਤਮ ਹੋ ਗਈ, ਹੁਣ ਇਹ ਵੀ ਬੈਠੇ ਆ, ਜਾਂ ਡਰ ਗਏ ਨੇ? ਕੀ ਗੱਲ ਹੈ, ਤੁਹਾਨੂੰ ਕੀ ਲੱਗਦਾ?
ਇਹਦੇ ਵਿੱਚ ਜੀ ਸਾਨੂੰ ਇਹ ਲੱਗਦਾ ਜਿਹੜੀ BJP RSS ਦੀ ਨੀਤੀ ਆ ਨਾ, ਜਿਹੜੀ ਪੂਰੇ ਹਿੰਦੁਸਤਾਨ ਦੇ ਵਿੱਚ ਉਹ ਲਾਗੂ ਕਰ ਰਹੇ ਆ, ਉਹੀ ਨੀਤੀ ਉਹਨਾਂ ਨੇ ਯੂਨੀਵਰਸਿਟੀ ਦੇ ਵਿੱਚ ਲਾਗੂ ਕਰਨੀ ਆ। ਤੁਸੀਂ ਦੇਖੋ ਉਹਨਾਂ ਨੇ ਜਿੰਨੇ ਫੈਸਲੇ ਲੈਣੇ ਹੁੰਦੇ ਆ, ਮੰਨ ਲਓ ਉਹਨਾਂ ਨੇ ਯੂਨੀਵਰਸਿਟੀ ਦਾ ਕੇਂਦਰੀਕਰਨ ਕਰਨਾ, ਕਿਉਂਕਿ 40% ਜਿਹੜੀ ਫੰਡਿੰਗ ਆ Punjab ਸਰਕਾਰ ਦਿੰਦੀ ਆ, 60% ਸੈਂਟਰ ਤੋਂ ਆਉਂਦੀ ਆ। ਮੰਨ ਲਓ ਹਾਂ 200 ਜਿਹੜੇ 202 ਕਾਲਜ Punjab ਯੂਨੀਵਰਸਿਟੀ ਨਾਲ ਐਫੀਲੀਏਟਡ ਆ Punjab ਦੇ, ਉਹਨਾਂ ਦਾ ਵੀ ਜਿੰਨਾ ਪੈਸਾ ਸਾਰਾ Punjab ਤੋਂ Punjab ਯੂਨੀਵਰਸਿਟੀ ਨੂੰ ਆਉਂਦਾ। ਮੰਨ ਲਓ ਉਹਨਾਂ ਨੇ ਜੇ ਕੁਝ ਵੀ ਕਰਨਾਗਾ, ਉਹਨਾਂ ਨੂੰ ਇੱਕ ਰਾਹ ਪੱਧਰਾ ਚਾਹੀਦਾਗਾ ਜਿੱਥੇ ਉਹਨਾਂ ਦੀ ਜਿਹੜੀ ਡਿਸੀਜਨ ਮੇਕਿੰਗ ਆ ਉਹਨਾਂ ਨੂੰ ਈਜ਼ੀ ਹੋ ਜੇ। ਅੱਜ ਜੇ Punjab ਯੂਨੀਵਰਸਿਟੀ ਦੀ 91 ਮੈਂਬਰੀ ਸੈਨੇਟ ਹੈਗੀ ਆ, ਉਹਦੇ ਵਿੱਚ ਜੇ ਕੁਝ ਵੀ ਮਤਾ ਲੈ ਕੇ ਆਉਣਾਗਾ, ਉਹਦੇ ਵਿੱਚ ਡਿਸਕਸ਼ਨ ਹੁੰਦੀ ਆ, ਡਿਬੇਟ ਹੁੰਦੀ ਆ, ਉਹਦੇ ਵਿੱਚ ਸਾਡੇ ਚੁਣੇ ਹੋਏ ਨੁਮਾਇੰਦੇ ਹੁੰਦੇ ਆ, ਜਿਹਦੇ ਵਿੱਚੋਂ 15 ਜਿਹੜੇ ਗ੍ਰੈਜੂਏਟ ਕਨਸਟੀਟਿਊਂਸੀ ਚ ਆਉਂਦੇ ਆ, ਇਲੈਕਟ ਹੋ ਕੇ ਆਉਂਦੇ ਆ। ਫਿਰ Punjab ਦੇ ਕਾਲਜਾਂ ਦੇ ਪ੍ਰਿੰਸੀਪਲ ਇਲੈਕਟ ਹੋ ਕੇ ਆਉਂਦੇ ਆ, ਉੱਥੋਂ ਦੇ ਪ੍ਰੋਫੈਸਰ, ਅਸਿਸਟੈਂਟ ਪ੍ਰੋਫੈਸਰ ਆ ਜਿਹੜੇ, ਉਹ ਇਲੈਕਟ ਹੋ ਕੇ ਆਉਂਦੇ ਆ, ਚੁਣ ਕੇ ਆਉਂਦੇ ਆ ਇੱਥੇ। ਉਹ ਕੋਈ ਵੀ ਜਿਹੜਾ Punjab ਦੇ ਹਿੱਤਾਂ ਦੇ ਅਗੇਂਸਟ ਜੇ ਕੋਈ ਵੀ ਫੈਸਲਾ ਹੁੰਦਾਗਾ, ਉਹ ਜਿਹੜੇ ਲੋਕ ਆ ਉਹ Punjab ਦੇ ਨਾਲ ਹਿੱਕ ਡਾ ਕੇ ਖੜਦੇ ਆ, ਉਹ ਫੈਸਲਾ ਨਹੀਂ ਪਾਸ ਹੁੰਦਾ। ਅੱਜ ਜੇ ਇਹਨਾਂ ਨੇ BJP RSS ਨੇ ਕੋਈ ਆਪਦੀ ਨੀਤੀ ਲੈ ਕੇ ਆਉਣੀ ਆ, ਉਹਦੇ ਵਾਸਤੇ ਰਾਹ ਪੱਧਰਾ ਕਰਕੇ ਜਿਹੜੀ 91 ਮੈਂਬਰ ਬਾਡੀ ਆ ਉਹਨੂੰ ਖਤਮ ਕਰ ਦਿੱਤਾਗਾ। ਉਹਦੀ ਜਗ੍ਹਾ ਤੇ 31 ਮੈਂਬਰੀ ਇੱਕ ਬਾਡੀ ਲੈ ਕੇ ਆਇਆ, ਜਿਹਦੇ ਵਿੱਚ ਜਿਹੜੀ 15 ਜਿਹੜੇ ਗ੍ਰੈਜੂਏਟ ਕਨਸਟੀਟਿਊਂਸੀ ਆ ਉਹ ਬਿਲਕੁਲ ਹੀ ਖਤਮ ਕਰਤੀ ਆ। ਅਸਲ ਦੇ ਵਿੱਚ ਜੇ ਕੋਈ ਸਾਡੇ ਵਾਸਤੇ ਸਟੈਂਡ ਲੈਂਦਾ ਨਾ, ਉਹੀ ਲੈਂਦੇ ਹੁੰਦੇ ਜਿਹੜੇ ਚੁਣ ਕੇ ਆਉਂਦੇ ਆ, ਇਲੈਕਟ ਹੋ ਕੇ ਆਉਂਦੇ, ਕਿਉਂਕਿ ਉਹਨਾਂ ਨੇ ਲੋਕਾਂ ਨੂੰ ਵੀ ਬਾਅਦ ਚ ਜਵਾਬਦੇਹੀ ਹੁੰਦੇ ਆ।
ਨਹੀਂ, ਆ ਬੈਠਾ ਆਪਾਂ ਨੂੰ ਜਵਾਬਦੇਹੀ ਸੀਗਾ, ਵਨ ਆਫ the senate member ਸੀ।
ਹਾਂ, ਜਵਾਬਦੇਹੀ ਹੁੰਦੇ ਆ, ਉਹ ਚੁਣ ਕੇ ਆਉਂਦੇ ਆ। ਜਿਹੜੇ ਨੋਮੀਨੇਟ ਹੋ ਕੇ ਆਉਂਦੇ ਆ, ਸਿਲੈਕਟ ਹੋ ਕੇ ਆਉਂਦੇ ਆ, ਉਹ ਸਰਕਾਰਾਂ ਮੂਹਰੇ ਝੁਕਦੇ ਆ, ਹੁੰਦੇ ਨਹੀਂ।
ਔਰ ਉਹ ਇੱਥੇ ਹੁੰਦੇ ਹੀ ਨਹੀਂ, ਉਹ ਤਾਂ ਪਤਾ ਨਹੀਂ ਕਿੱਥੋਂ ਆਉਂਦੇ ਨੇ,
ਹਾਂ, ਕਿੱਥੋਂ ਆਉਂਦੇ ਆ, ਝੁੱਕ ਕੇ ਆਉਂਦੇ ਆ।
Punjab ਸਰਕਾਰ ਦੇ ਦੋ ਨੋਮੀਨੇਟਡ ਮੈਂਬਰ ਆ, ਉਹ ਅੱਜ ਤੱਕ ਮੀਟਿੰਗ 'ਚ ਨਹੀਂ ਆਏ।
ਹਾਂ,
ਆਉਂਦੇ ਨਹੀਂ ਸੈਨੇਟ ਚ, ਕਿਉਂਕਿ ਪਤਾ ਹੀ ਨਹੀਂ
ਕੋਈ ਆਇਆ ਮੀਟਿੰਗ 'ਚ? ਕੋਈ ਕਿਸੇ ਨੇ ਮੀਟਿੰਗ ਲਈ?
Bhagwant Mann ਵੀ ਆ, ਸਿੱਖਿਆ ਮੰਤਰੀ
ਸੀਐਮ ਮੈਂ ਐਮਐਲਏ ਕਹਿਣ ਡਿਆ, ਐਮਐਲਏ ਵੱਲੋਂ ਕਹਿਣ ਡਿਆ ਵਾ,
ਦੋ ਐਮਐਲਏ,
ਕਿਉਂਕਿ
ਬਾਈ ਜੀ, ਲੱਡੂ ਵੇਚਣ ਵਾਲੇ ਨੇ ਤਾਂ ਯੂਨੀਵਰਸਿਟੀ ਖੋਲ ਲਈ, ਜਿਨ੍ਹਾਂ ਦਾ ਜਲੰਧਰ ਕੰਮ ਸੀਗਾ ਲੱਡੂਆਂ।
ਐਜੂਕੇਸ਼ਨ ਮਿਨਿਸਟਰ ਨਹੀਂ, ਐਮਐਲਏ ਦੀ ਗੱਲ ਕਰ ਰਿਹਾ।
ਮੇਰੀ ਗੱਲ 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 ਹੈ, ਤੁਸੀਂ ਆਹ ਦੇਖੋ, ਰਾਜ ਸਭਾ ਮੈਂਬਰ ਉਹਨੂੰ ਲਾਇਆ ਜਿਹੜਾ ਕਾਰ ਸੇਲ ਪਰਚੇਜ਼ਿੰਗ ਦਾ ਕੰਮ ਕਰਦਾ ਸੀ, ਰਾਜ ਸਭਾ ਉਹਨੂੰ ਲਾਇਆ।
ਹੁੰਦਾ ਉਹ ਰਾਜ ਸਭਾ ਦਾ ਹੀ ਮੈਂਬਰ ਬਣ ਗਿਆ।
ਘੱਟੋ ਘੱਟ 5-700 ਕਰੋੜ ਰੁਪਇਆ ਛਮਾਹੀ ਦਾ ਕਮਾਉਂਦੇ ਆ ਉਹ। ਮੇਨ ਮੋਟਿਵ ਕੀ ਆ? ਇੱਥੇ 2500 ਰੁਪਏ ਚ ਬੰਦਾ ਐਮਏ ਕਰ ਜਾਂਦਾ, ਉੱਥੇ 2 ਲੱਖ ਰੁਪਏ ਦੇ ਕੇ ਤਾਂ ਗੇਟ 'ਚ ਐਂਟਰ ਹੁੰਦਾਗਾ।
ਹਾਂ,
ਐਜੂਕੇਸ਼ਨ ਸਭ ਤੋਂ ਵੱਡਾ ਧੰਦਾ, ਨਾਲੇ ਧੰਦਾ ਤੇ ਨਾਲੇ ਪੁੰਨ।
ਪ੍ਰਾਈਵੇਟਾਈਜੇਸ਼ਨ।
ਠੀਕ ਹੈ ਜੀ, ਕਿਸੇ ਤਰੀਕੇ ਨਾਲ ਇਹਨੂੰ ਕਿਵੇਂ ਬੰਦ ਕਰਨਾਗਾ। ਦੂਜੀ ਗੱਲ, Punjab ਦਾ ਸਿਰ ਹੈ ਚੰਡੀਗੜ੍ਹ, ਸਾਡਾ ਤਾਜ ਹੈ ਚੰਡੀਗੜ੍ਹ। ਯੂਨੀਵਰਸਿਟੀ ਲਾਹੌਰ ਤੋਂ ਲਿਆ ਕੇ ਇੱਥੇ ਵਸਾਈ ਹੈ। 200 ਕਾਲਜ ਤੇ 1.5 ਲੱਖ ਬੱਚਾ ਕੋਰਸਪੋਂਡੈਂਸ ਤੇ ਪ੍ਰਾਈਵੇਟ ਰਾਹੀਂ ਪੜ੍ਹਦਾਗਾ। ਜਿਹੜਾ ਬੱਚਾ ਕੋਈ ਡਿਊਟੀ ਜਾਂਦੀ, ਤੀਵੀਂ ਮੁੰਡਾ ਜਿਹੜਾ ਕਹਿੰਦਾ ਮੈਂ ਐਮਏ ਕਰਨੀ ਜਾਂ ਉਹ ਅਗਲਾ 2500 3000 ਰੁਪਏ ਦੇ ਕੇ ਪੜ੍ਹ ਲੈਂਦਾਗਾ।
ਉਹ ਸੋਚਦੇ ਕਿ ਕਿੱਦਾਂ ਬੰਦੇ ਇਹਨੂੰ ਆਪਾਂ ਰੋਕੀਏ। ਡੀਸੈਂਟਰਲਾਈਜ਼ ਕਰ ਰਹੇ ਆ ਹੌਲੀ ਹੌਲੀ ਜਿਹੜਾ ਹੈਗਾ Punjab ਨੂੰ ਯੂਨੀਅਨ ਟੈਰੀਟਰੀ ਵੱਲ। 5 ਕਿਲੋਮੀਟਰ ਹੁੰਦਾ ਸੀ ਬੀਐਸਐਫ ਦਾ ਦਾਇਰਾ, 50 ਕਿਲੋਮੀਟਰ ਕੀਤਾ। ਬੀਬੀਐਮਬੀ ਤੋਂ ਹੱਕ ਖੋਇਆ। ਜਦੋਂ ਕਿਸਾਨ ਅੰਦੋਲਨ ਹੋਇਆ, ਉਹ ਵੀ ਸਾਡੇ ਸਿਰ ਤੇ ਜੁੱਤੀ ਮਾਰਨ ਦੀ ਕੋਸ਼ਿਸ਼ ਕੀਤੀ ਸੀਗੀ। ਇਹ ਵੀ ਸਿਰ ਤੇ ਜੁੱਤੀ ਹੈ ਤੇ ਇਹਨਾਂ ਨੂੰ ਆਪਾਂ ਨੂੰ ਜੁੱਤੀ ਲੈ ਕੇ ਟੱਕਰਨਾ ਪੈਣਾਗਾ ਜੀ। ਇਹਨਾਂ ਨੂੰ ਤਕੜੇ ਹੋ ਕੇ ਟੱਕਰਨਾ ਪੈਣਾ।
ਆ ਇੱਕ ਗੱਲ ਆ, ਜਿਹੜੀ ਗੱਲ ਕਹੀ ਨਾ, ਇੱਕ ਗੱਲ ਕਹਿ ਦਵਾਂ, ਗੱਲ ਕਹੀ ਆ ਔਰ ਕਿਉਂਕਿ Punjab ਦੀ ਗੱਲ ਚੱਲ ਪਈ, ਬੀਐਸਐਫ ਦੀ ਗੱਲ ਹੋਈ ਹੈ। ਪਹਿਲਾਂ 5 ਕਿਲੋਮੀਟਰ ਸੀ, ਫਿਰ ਇਹਨਾਂ ਨੇ ਵਧਾ ਕੇ ਕਰਤਾ, ਹੁਣ 50 ਤੱਕ ਹੈ ਨਾ।
50 ਕਰ।
ਪਤਾ 50 ਕਿਉਂ ਕੀਤਾ ਸੀ? ਆਂਦੇ ਜੀ ਡਰੋਨ 50 ਕਿਲੋਮੀਟਰ ਤੱਕ ਚਲੇ ਜਾਂਦੇ ਆ ਨਾ। ਹੁਣ ਤਾਂ ਡਰੋਨ ਦਿੱਲੀ ਤੱਕ ਚਲੇ ਜਾਂਦੇ, ਫਿਰ ਸਾਰਾ ਹੀ ਕਰ ਦਿਓ।
ਸਾਰੇ ਕਰ ਦੋ।
ਮੈਂ ਹੁਣ ਸਾਰਾ ਇਹ ਫੌਜ ਦੇ ਹਵਾਲੇ ਹੋ ਜੂ ਜਾਂ ਬੀਐਸਐਫ ਦੇ? ਇਹ ਬਹਾਨੇ ਹੁੰਦੇ ਇਹਨਾਂ ਦੇ। ਤਾਂ ਉਹ ਗੱਲ ਜ਼ਰੂਰੀ ਹੈ ਕਿ ਤਾਜ ਹੈ ਔਰ ਸਾਡੀ ਯੂਨੀਵਰਸਿਟੀ ਧਰੋਹਰ ਹੈ, 1882 ਦੀ ਹੈ ਇਹ। ਦੋ ਯੂਨੀਵਰਸਿਟੀਆਂ ਸੀ ਹਿੰਦੁਸਤਾਨ, ਜਿਨ੍ਹਾਂ ਚੋਂ ਇੱਕ ਇਹ ਸੀ, Punjab ਦੇ ਨਾਂ ਤੇ ਹੈ।
ਪਰ ਇੱਕ ਗੱਲ ਆ ਵੀ ਏ ਵੀ ਪਹਿਲੋਂ ਬੀਬੀਐਮਬੀ ਗਿਆ, ਚੰਡੀਗੜ੍ਹ ਗਿਆ, Punjab ਦੇ ਪਾਣੀ ਗਏ, ਸਾਰੇ ਗਏ ਤੇ ਲੀਡਰਾਂ ਦਾ ਕੀ ਸਟੈਂਡ ਹੁੰਦਾ ਸੀ? ਟਵੀਟ ਕਰਤਾ, ਬਿਆਨ ਦੇਤਾ। ਤੇ ਹੁਣ ਵੀ ਇਹੀ ਕੰਮ ਨਾ ਰਵੇ। ਮੈਂ ਸਾਰੇ Punjab ਦੇ ਲੀਡਰਸ਼ਿਪ ਨੂੰ, ਜਿਹੜੇ ਕੋਈ ਪੋਲੀਟੀਕਲ ਐਕਟਿਵ ਨੇ ਜਾਂ ਸੋਸ਼ਲੀ ਐਕਟਿਵ ਨੇ, ਕਿਸਾਨ ਜਥੇਬੰਦੀਆਂ, ਕੱਲਾ ਕੋਈ ਇਹ ਗੱਲ ਨਾ ਸਮਝੇ ਵੀ ਬਿਆਨ ਦੇ ਕੇ, ਟਵੀਟ ਕਰਕੇ ਇਹ ਮਸਲਾ ਹੱਲ ਹੋ ਜਾਣਾ।
ਈਵਨ ਮਤਾ ਪਾ ਕੇ
ਉਹ ਮਤਾ ਪਾ ਕੇ ਉਹਦੇ ਦੁੱਖ ਹੀ ਆਉਣਗੇ। ਪਹਿਲਾਂ ਵੀ ਉਹ ਦੁੱਖ ਹੀ ਆਏ ਨੇ ਵੀ ਕੱਲੇ ਬਿਆਨਾਂ ਤੱਕ। ਇੱਥੇ ਗਰਾਊਂਡ ਤੇ ਉਤਰਨਾ ਪੈਣਾ। ਇੱਥੇ ਪਿੰਡਾਂ ਦੇ ਵਿੱਚੋਂ, ਆਪਣੀ ਕਨਸਟੀਟੂਐਂਸੀਆਂ ਦੇ ਵਿੱਚੋਂ ਬੰਦੇ ਲੈ ਕੇ ਆਓ, Punjab ਦੇ ਵਿੱਚ ਪੂਰਾ ਮਾਹੌਲ ਬਣਾਓ ਤਾਂ ਕਿ ਸੈਂਟਰ ਨੂੰ ਪਤਾ ਲੱਗੇ ਵੀ Punjab ਇਕੱਠਾ, ਜਿਵੇਂ ਕਿਸਾਨੀ ਅੰਦੋਲਨ ਚ ਹੋਇਆ।
ਐਮਐਲਏ ਦਾ।
ਜੇ ਇਕੱਲੇ ਬਿਆਨਾਂ ਤੱਕ ਹੋਇਆ, ਸਾਨੂੰ ਜਿੱਥੇ ਮਿਲੋਗੇ ਅਸੀਂ ਤੁਹਾਨੂੰ ਫੜ ਲਾਂਗੇ ਵੀ ਤੁਸੀਂ ਸਾਰਾ ਕੁਝ ਸਾਡਾ ਗਵਾਇਆ, ਜੋ ਉਹਦੇ ਜ਼ਿੰਮੇਵਾਰ ਵੀ ਤੁਸੀਂ ਹੋਵੋਗੇ। ਹੁਣ ਇਹ ਤੈਅ ਕਰ ਲਓ ਵੀ ਇਕੱਲੇ ਬਿਆਨ ਹੀ ਇਕੱਲੇ ਦੇਣੇ ਆ ਵੀ ਬੀਬੀਐਮਬੀ ਗਿਆ ਤੇ ਯੂਨੀਵਰਸਿਟੀ ਗਿਆ, ਆਹ ਵਾਲੀ ਗੱਲ ਕਹਿਣੀ ਆ ਜਾਂ ਬਚਾਣੀ ਆ? ਜੇ ਬਚਾਣੀ ਆ ਤੇ ਮੂਵਮੈਂਟ ਆ ਕੇ ਬੱਚਿਆਂ ਦੇ ਨਾਲ ਖੜ ਕੇ ਲੜੋ, ਨਹੀਂ ਤੇ ਜ਼ਿੰਮੇਦਾਰ ਤੁਸੀਂ ਹੋਵੋਗੇ ਤਾਂ Punjab ਨੇ ਕਿਸੇ ਨੂੰ ਮਾਫ ਨਹੀਂ ਕਰਨਾ।
ਇੱਕ ਤੁਸੀਂ ਹੋਰ ਸੋਚ ਲਓ, ਜੇ ਇਹਨਾਂ ਨੇ ਨਾ ਕੀਤਾ ਫਿਰ ਆਪਾਂ ਇਹਨਾਂ ਨਾਲ ਕੀ ਕਰਨਾ, ਇਹ ਵੀ ਸੋਚ ਇਹ ਜ਼ਰੂਰੀ ਹੈ।
ਇਹ ਵੀ ਸੋਚੋ।
ਜਿਵੇਂ Bhagwantmann ਨੇ ਜਿਵੇਂ ਹੁਣ ਮਤਲਬ ਕਹਿਤਾ ਵੀ ਮੈਂ ਤਾਂ ਪੇਪਰ ਵਰਕ ਲੈ ਕੇ ਆ ਗਿਆ ਜੀ, ਇਹ ਤਾਂ ਬਹੁਤ ਗਲਤ ਹੈ, ਹੋ ਹੀ ਨਹੀਂ ਸਕਦਾ, ਗੈਰ ਕਾਨੂੰਨੀ ਹੈ, ਅਨਕਨਸਟੀਟਿਊਸ਼ਨਲ ਹੈ, ਬਹੁਤ ਸਾਰੇ ਸ਼ਬਦ ਉਹਨਾਂ ਨੇ ਵਰਤੇ।
ਬੇਟਾ, ਹੁਣ ਤੂੰ ਵੀ ਬੋਲ ਕੁਛ।
ਮਤਲਬ 2022 ਦੇ ਵਿੱਚ ਅਮਿਤ ਸ਼ਾਹ ਨੇ ਬਿਆਨ ਦਿੱਤਾ ਸੀਗਾ ਵੀ ਅਸੀਂ Punjab ਯੂਨੀਵਰਸਿਟੀ ਦਾ ਕੇਂਦਰੀਕਰਨ ਕਰਾਂਗੇ। ਉਦੋਂ Bhagwantmann, ਆਮ ਆਦਮੀ ਪਾਰਟੀ ਸਰਕਾਰ ਕੀ ਕਰਦੀ ਪਈ ਸੀਗੀ? ਉਦੋਂ ਇਹਨਾਂ ਨੇ 1200 ਮਾਰਚ ਕਰਦੇ ਵਿਦਿਆਰਥੀਆਂ ਦੇ ਉੱਤੇ Punjab police ਵੱਲੋਂ ਲਾਠੀਚਾਰਜ ਕਰਵਾਇਆ, ਸਿਵਲ ਯੂਨੀਫਾਰਮ ਦੇ ਵਿੱਚ ਤੇ ਦੂਜੀ ਯੂਨੀਫਾਰਮ ਦੇ ਵਿੱਚ। ਉਹਨਾਂ ਨੇ ਧੂ ਧੂ ਕੇ ਕੁੱਟਿਆ ਸਾਨੂੰ। ਸਾਡੇ ਉੱਤੇ, ਅਸੀਂ ਆਪਣੇ ਪਿੰਡੇ ਤੇ Punjab police ਦੀਆਂ ਜਿਹੜੀਆਂ ਲਾਠੀਆਂ ਨੇ, ਡਾਂਗਾਂ ਨੇ, ਉਹ ਹੰਢਾਈਆਂ ਨੇ। Punjab police ਦਾ ਅਸਲ ਕਰੈਕਟਰ ਇਹ ਹੈ। ਅੱਜ Bhagwantmann ਕਹਿ ਰਿਹਾ ਵੀ ਅਸੀਂ ਤਾਂ ਤੁਹਾਡੇ ਨਾਲ ਖੜੇ ਆ। ਕੀ Bhagwantmann ਕੋਲ ਇੰਨੀ ਤਾਕਤ ਨਹੀਂ ਹੈਗੀ ਵੀ ਇੱਥੇ ਆ ਕੇ ਧਰਨੇ ਤੇ ਬੈਠੇ? ਜਦੋਂ ਉੱਥੇ ਕੇਜਰੀਵਾਲ ਨੂੰ ਗ੍ਰਿਫਤਾਰ ਕਰਦੇ ਨੇ, ਉਦੋਂ ਫਟਾਫਟ ਸਾਰੇ ਪਹੁੰਚ ਜਾਂਦੇ ਨੇ ਉੱਥੇ।
ਉਹ ਸਾਰੇ ਜਾਂਦੇ ਉਦੋਂ।
ਕੀ ਉਹਨਾਂ ਦਾ Punjab ਦੇ ਲੋਕਾਂ ਦੇ ਨਾਲ, Punjab ਦੀ ਵਿਰਾਸਤੀ ਯੂਨੀਵਰਸਿਟੀ ਦੇ ਨਾਲ ਇੰਨਾ ਸਰੋਕਾਰ ਨਹੀਂ ਹੈਗਾ ਵੀ ਉਹ ਆ ਕੇ ਧਰਨਾ ਲਾ ਦੇਣ?
ਇੱਥੋਂ ਪਤਾ ਲੱਗਦਾ ਬੇਟਾ ਉਹ ਸੀਰੀਅਸ ਕੇਜਰੀਵਾਲ ਨਾਲ ਹੈ, Punjab ਨਾਲ ਨਹੀਂ ਗਾ।
ਵੀ ਉਹ ਅੱਜ ਇਸ
ਮੀਟਿੰਗ 'ਚ ਨਹੀਂ ਆ ਸਕਿਆ ਜੀ। ਦੇਖੋ ਜੀ, ਮੁੱਖ ਮੰਤਰੀ ਤੇ ਮੀਟਿੰਗ 'ਚ ਨਹੀਂ ਆ ਸਕਿਆ, ਉਹਨੇ
ਵੇਲੇ ਜਿਹੜੀ Punjab ਸਰਕਾਰ ਹੈ, ਉਹ ਮੋਦੀ ਦੇ ਹੱਥ
ਉਹਦੇ ਅੱਜ ਤੱਕ
ਕਦੀ ਮੀਟਿੰਗ, ਸੈਨੇਟ ਦੀ ਮੀਟਿੰਗ ਨਹੀਂ ਉਹਨੇ ਲਈ ਕਦੀ।
ਕੋਈ ਮੁੱਖ ਮੰਤਰੀ, ਭਾਵੇਂ ਕਿਸੇ ਦੀ ਸਰਕਾਰ ਰਹੀ ਹੋਵੇ, ਕਦੀ ਨਾ ਉਹਨਾਂ ਦੇ ਐਮਐਲਏ ਵੜਿਆ, ਨਾ ਕਦੀ ਮਿਨਿਸਟਰ ਵੜਿਆ।
ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਜਿਹੜੇ
ਇੱਥੇ ਏਡੀਆਂ ਏਡੀਆਂ ਕਰਪਸ਼ਨਾਂ ਦੇ ਕੇਸ ਚੱਲਣ ਦੇ ਆ ਵਾਈਸ ਚਾਂਸਲਰ ਤੇ। ਇੱਕ ਇੱਕ ਬੰਦਾ ਤਿੰਨ ਤਿੰਨ ਚਾਰ ਚਾਰ ਤਨਖਾਹਾਂ ਲੈਂਦੇ ਆ ਕੈਂਪਸ ਦੇ ਵਿੱਚ। ਹਾਈ ਕੋਰਟ ਦੇ ਵਿੱਚ ਸੀਬੀਆਈ ਇਨਕੁਆਇਰੀ ਦੀਆਂ ਮੰਗਾਂ ਚੱਲਦੀਆਂ ਪਈਆਂ ਨੇ, ਪਰ ਉਹਦੇ ਤੇ ਕੋਈ ਬੋਲ ਨਹੀਂ ਰਿਹਾ। ਤੇ ਹੁਣ ਸੈਂਟਰ ਨੂੰ ਇਹ ਸਾਰਾ ਸੌਂਪ ਕੇ ਵਾਈਸ ਚਾਂਸਲਰ ਕੱਲ੍ਹ ਨੂੰ ਤਬਾਹ ਕਰਦੇ, ਪ੍ਰਾਈਵੇਟਾਈਜ਼ ਕਰਦੇ, ਕੁਝ ਕਰਦੇ, ਆਪਾਂ ਕੁਝ ਨਹੀਂ ਕਰ ਸਕਾਂਗੇ। ਹੁਣ ਗਰਾਊਂਡ ਤੇ ਲੜਨ ਦੀ ਗੱਲ ਆ, ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਹੈ ਰੋਜ਼ ਆ ਕੇ ਇੱਥੇ ਤਗੜੇ ਹੋਈਏ ਤੇ ਯੂਨੀਵਰਸਿਟੀ ਤੇ Punjab ਦੇ ਵਿੱਚ ਪੂਰਾ ਮਾਹੌਲ ਬਣਾਈਏ।
ਵੀ ਇੱਕ ਗੱਲ ਆਪਾਂ ਸਮਝੀਏ ਵੀ Punjab ਦੇ ਲੋਕਾਂ ਨੂੰ ਅਪੀਲ ਆ ਵੀ ਯੂਨੀਵਰਸਿਟੀ ਤੁਹਾਡੇ ਹੱਥੋਂ ਜਾ ਰਹੀ ਆ ਬਈ। ਤੁਸੀਂ ਕੱਲ ਨੂੰ ਇਹ ਨਾ ਕਿਹੋ ਕਿ ਤੁਸੀਂ ਯੂਨੀਵਰਸਿਟੀ ਦੇ ਵਿੱਚ ਬੈਠੇ, ਤੁਸੀਂ ਯੂਨੀਵਰਸਿਟੀ ਬਚਾਈ ਨਹੀਂ। ਅਸੀਂ ਤਾਂ ਬੈਠੇ ਆ, ਅਸੀਂ ਆਪਦੀ ਸਮਰੱਥਾ ਮੁਤਾਬਕ ਮੋਰਚਾ ਲਈ ਬੈਠੇ ਆ, ਤੁਸੀਂ ਸਾਡੇ ਨਾਲ ਆ ਕੇ ਰਹੋ। ਜੇ ਅੱਜ Punjab ਯੂਨੀਵਰਸਿਟੀ Punjab ਦੇ ਹੱਥਾਂ ਚੋਂ ਨਿਕਲ ਕੇ ਸੈਂਟਰ ਦੇ ਹੱਥ ਜਾਂਦੀ ਆ, ਉਹਦੇ ਪਿੱਛੇ ਫਿਰ Punjab ਦੇ ਲੋਕਾਂ ਦੀ ਗਲਤੀ ਹੋਊਗੀ ਕਿ ਸਾਡੇ ਨਾਲ ਆ ਕੇ ਨਹੀਂ ਖੜੇ। Punjab ਦੇ ਲੀਡਰਾਂ ਦੀ ਗਲਤੀ ਹੋਊਗੀ। ਜਿੰਨੀਆਂ ਸਰਕਾਰਾਂ ਨੇ, ਜਿੰਨੀਆਂ ਪੋਲੀਟੀਕਲ ਪਾਰਟੀਆਂ ਨੇ Punjab ਦੇ ਵਿੱਚ, ਉਹਨਾਂ ਦਾ ਫਰਜ਼ ਬਣਦਾਗਾ ਵੀ ਇਹ ਨਾ ਸੋਚਣ ਕਿ ਸਾਡੀ ਤਰਨ ਤਾਰਨ ਵਾਲੀ ਇਲੈਕਸ਼ਨ ਆ, ਬਿਆਨ ਦੇ ਕੇ ਅਸੀਂ ਉਹ 'ਚ ਆਪਦਾ ਨੈਰੇਟਿਵ ਚਲਾ ਲਈਏ ਵੀ 11 ਤੋਂ ਬਾਅਦ ਅਸੀਂ ਵਿਹਲੇ ਹੋ ਕੇ ਬਹਿ ਜਾਈਏ।
ਯਾਰ, ਜਿਹੜੇ ਯੂਨੀਵਰਸਿਟੀ ਦੇ ਨਹੀਂ ਹੋਏ Punjab 'ਚ, ਉਹ ਉੱਥੋਂ ਦੇ ਲੋਕਾਂ ਦੇ ਹੋ ਜਾਣਗੇ, ਹਨਾ?
ਹਾਂ, Punjab ਉੱਥੋਂ ਦੇ ਕਿੱਥੋਂ ਹੋਣਗੇ? ਬਿਲਕੁਲ।
ਅੱਛਾ, ਇੱਕ ਗੱਲ ਰਮਨ ਤੇ ਵੀ ਆਉਣੇ ਭਾਈ, ਤੂੰ ਫੀਲ ਸਮਝ ਗਿਆ ਸਾਰੀ, ਤੂੰ ਵੀ ਆਪਦੇ ਵੱਲੋਂ ਬੋਲ ਕੁਛ।
ਇੱਕ ਵਾਰ ਰਮਨ ਨੂੰ ਰੱਖਣ ਦੋ ਗੱਲ।
ਇੱਕ ਮਿੰਟ ਖੜ ਜਾ, ਪਹਿਲਾਂ ਹੀ ਬੋਲ ਲੈ, ਫਿਰ ਰਮਨ ਤੇ ਆਉਣੇ। ਪਹਿਲਾਂ ਬੋਲ ਬੋਲ, ਅੱਛਾ ਤੂੰ ਬੋਲ ਦੇ।
ਥੋੜਾ ਸਿਆਣਾ ਬੰਦਾ ਸਾਡਾ ਕਾਮਰੇਡ ਸਿਆਣਾ।
ਨਹੀਂ ਨਹੀਂ, ਇਹ ਤਾਂ ਆਪਣਾ ਪੂਰਾ ਬਹੁਤ ਇੰਟੈਲੈਕਟ ਮੁੰਡਾ।
ਨਹੀਂ, ਇਹਨਾਂ ਨੇ ਬੋਲਣਾ, ਅਸੀਂ ਤਾਂ ਨਾਲ ਹੈਗੇ।
ਜਿਹੜੀ ਆਮ ਆਦਮੀ ਪਾਰਟੀ ਦੀ ਗੱਲ ਹੈ ਨਾ ਕਿ ਅਸੀਂ ਉਹਨਾਂ ਤੋਂ ਉਮੀਦ ਕਰੀਏ, ਉਹਨਾਂ ਦੀ ਸਟੇਟਮੈਂਟ ਬਾਅਦ ਚੋਂ ਆਈ ਆ। ਉਹ ਤੋਂ ਪਹਿਲਾਂ ਹਰਜੋਤ ਬੈਂਸ ਦਾ ਇੱਥੇ ਕਿਸੇ ਮਤਲਬ ਯੂਨੀਵਰਸਿਟੀ ਦੇ ਖਾਸੇ ਤਕੜੇ ਬੰਦੇ ਨੂੰ ਫੋਨ ਆ ਕੇ ਪਹਿਲਾਂ ਇਹ ਪੁੱਛਿਆ ਕਿ ਯਾਰ ਅਸੀਂ ਹੁਣ ਮੈਂਬਰ ਹੈਗੇ ਆ ਕਿ ਨਹੀਂ? ਪਰ ਉਹ ਕਹਿੰਦੇ ਵੀ ਨਹੀਂ ਨਹੀਂ, ਤੁਸੀਂ ਹੈਗੇ ਹੋ, ਤੁਸੀਂ ਪਰਵਾਹ ਨਾ ਕਰੋ।
ਇਹ ਵੈਸੇ ਇਹ ਗੱਲ ਨਾ ਉਦੋਂ 2022 ਦੇ ਵਿੱਚ ਸਾਨੂੰ ਇਹ ਗੱਲ ਪਤਾ ਲੱਗੀ ਵੀ 2022 ਦੇ ਵਿੱਚ ਇਹਨਾਂ ਨੇ ਸੈਂਟਰ ਨੂੰ ਲਿਖਤੀ ਇਹਦੀ ਐਨਓਸੀ ਦਿੱਤੀ ਏ, ਤਾਂ ਹੀ ਇਹ ਕੰਮ ਹੋਇਆ। ਉਹਦੀ ਅਸੀਂ ਆਰਟੀਆਈ ਪਾਈਆਂ ਨੇ, ਮੰਗਿਆ, ਹਾਲ ਤੱਕ ਉਹਦਾ ਜਵਾਬ ਨਹੀਂ ਦਿੱਤਾ। ਇਹ ਵੀ ਜਨਤਕ ਕਰੇ ਸਰਕਾਰ ਵੀ ਉਹਨੇ ਉਹਦੇ ਵਿੱਚ ਮਿੰਟਸ 'ਚ ਕੀ ਹੋਇਆ ਮੀਟਿੰਗ ਦੇ ਵਿੱਚ।
ਕਰਿਆ ਕੀ? ਮਤਲਬ Punjab ਸਰਕਾਰ ਤੋਂ ਬਾਹਲੀਆਂ ਉਮੀਦਾਂ ਸਾਨੂੰ ਇਸ ਤਰ੍ਹਾਂ ਤਾਂ ਨਹੀਂ ਹੈਗੀਆਂ ਜੋ ਉਹਨਾਂ ਦੇ ਲੱਛਣ ਨੇ। ਪਰ ਦੇਖੋ, ਇੱਕ ਨਾ ਉਹ ਗੱਲ ਮਸ਼ਹੂਰ ਹੋਈ ਸੀ ਚੰਨੀ ਦੀ ਕਿ ਯਾਰ ਇਹਨਾਂ ਦਾ ਨਾ ਲੋਕਾਂ ਨੇ ਪਾਥੀਆਂ ਮਾਰਨੀਆਂ ਨੇ, ਕਿ ਵੀਰੋ ਯਾਰ ਸੱਚੀ, ਪਰ ਚੰਨੀ ਸਾਹਿਬ ਇੱਥੇ ਪੜ੍ਹਦੇ ਵੀ ਨੇ। ਤੇ ਮਤਲਬ ਗੱਲ ਇਹ ਆ ਕਿ ਗੱਲ ਪਾਥੀਆਂ ਵੱਲ ਨੂੰ ਜਾਂਦੀ ਲੱਗਦੀ ਆ। ਤੇ ਹਾਂ,
ਪਰ ਪਾਥੀਆਂ ਉਹਨਾਂ ਦੇ ਹੀ ਵੱਜਣਗੀਆਂ ਜਿਹੜੇ ਕਹਿ ਰਹੇ ਨੇ। ਉਹਨਾਂ ਨੇ ਬੜੇ ਚੰਦ ਚਾੜੇ ਆ ਪਹਿਲਾਂ ਆ, ਉਹਨਾਂ ਦੇ ਕੀਤੇ ਬੜੇ ਆ।
ਤੇ ਇਹ ਨਾ ਲਿਟਮਸ ਟੈਸਟ ਹੁੰਦੇ ਨੇ ਕੁਛ। ਮਤਲਬ Punjab ਯੂਨੀਵਰਸਿਟੀ ਉਹ ਚੀਜ਼ ਆ ਕਿ ਜਿਹੜੀ Punjab ਦੀ ਉਸ ਲੈਗੇਸੀ ਨੂੰ ਬਿਆਨ ਕਰਦੀ ਹੈ ਕਿ ਜੇ ਅਸੀਂ ਕੁਝ ਪਾਰਟੀਸ਼ਨ ਤੋਂ ਪਹਿਲਾਂ ਤੋਂ ਚੱਕ ਕੇ ਲੈ ਕੇ ਆਏ ਆ ਨਾ, ਸਾਡੀ ਇੱਕੋ ਇੱਕ ਚੀਜ਼ ਆ ਜਿਹੜੀ ਮਤਲਬ ਸਾਡੇ ਅਤੀਤ ਨੂੰ ਸਾਡੇ ਅੱਜ ਨਾਲ ਪੂਰੀ ਤਰ੍ਹਾਂ ਨਾਲ ਜੋੜਦੀ ਹੈ। ਸਾਂਝੇ Punjab ਦੀ ਉਹ ਲੈਗੇਸੀ ਆ ਜਿਹਦੇ ਵਾਸਤੇ ਕੱਲੇ ਕੱਲੇ ਬੰਦੇ ਨੇ ਢਾਲ ਪਾ ਕੇ ਪੈਸਾ ਇਕੱਠਾ ਕਰਕੇ ਯੂਨੀਵਰਸਿਟੀ ਬਣਾਈ ਸੀ। ਕੱਲੇ ਕੱਲੇ ਨੇ ਢਾਲ ਤਾਂ ਪਾਈ ਸੀ ਵੀ ਇਹ ਸਾਡੀ ਯੂਨੀਵਰਸਿਟੀ ਹੈ, ਕਲੈਕਟਿਵਲੀ ਰਨ ਕਰਾਂਗੇ। ਤੇ ਅੱਜ ਉਹ ਕੱਲੇ ਕੱਲੇ ਚੋਂ ਜਿਹੜਾ ਉਹ ਵੋਟ ਪਾਉਣ ਦਾ ਸੀ ਗ੍ਰੈਜੂਏਟਾਂ ਦਾ, ਉਹ ਉਹਨਾਂ ਨੇ ਖਤਮ ਕਰਤਾ। ਤਾਂ ਆਮ ਆਦਮੀ ਪਾਰਟੀ, ਚਾਹੇ ਕਾਂਗਰਸ, ਚਾਹੇ akali dal, ਚਾਹੇ akali dal ਪੁਨਰ ਸੁਰਜੀਤ, ਚਾਹੇ akali dal ਵਾਰਸ Punjab ਦੇ, ਮਤਲਬ ਇਹ ਲਿਖਣ ਨਾਲ ਕੋਈ ਕੁਝ ਨਹੀਂ ਬਣਦਾ। ਸਮਾਂ ਆਇਆ ਕਿ ਆਪਾਂ ਦਿਖਾਈਏ ਕਿ ਯਾਰ ਜਿਹੜੇ ਵਾਰਸ Punjab ਦੇ ਨੇ ਉਹ ਆਪਣੀ ਲੈਗੇਸੀ ਨੂੰ ਕਿਵੇਂ ਜਿਉਂਦਾ ਰੱਖਦੇ ਨੇ। akali dal ਤੇ ਵੀ ਉਹੀ ਸਵਾਲ ਆ ਕਿ ਹੁਣ ਜੋ ਗੱਲ ਕਰੀ ਜਾਂਦੀ ਹੈ ਕਿ ਯਾਰ ਇਹ ਸੰਘਰਸ਼ਾਂ ਦੀ ਪਾਰਟੀ ਆ, ਤਾਂ ਉਹਨਾਂ ਤੋਂ ਵੀ ਸਾਨੂੰ ਇਹੀ ਉਮੀਦ ਆ ਤੇ ਉਮੀਦ ਕਰਦੇ ਆ ਕਿ ਸਾਰੀ ਲੜਾਈ 'ਚ ਪੰਜਾਬੀ ਇਕੱਲੇ ਪੰਜਾਬੀ ਟੱਕਰਾਂ ਨਹੀਂ ਮਾਰਨਗੇ। ਹਰਿਆਣੇ ਨਾਲ ਸਾਡਾ ਜਿਹੜਾ ਰਿਸ਼ਤਾ ਬਹੁਤ ਪੁਰਾਣਾ ਜਾਂਦਾ ਤੇ ਖਾਸ ਤੌਰ ਤੇ ਕਿਸਾਨ ਅੰਦੋਲਨ ਤੋਂ ਬਾਅਦ ਚ ਬਹੁਤ ਮਜ਼ਬੂਤੀ ਨਾਲ ਜਾਂਦਾ, ਤੇ ਅਸੀਂ ਉਮੀਦ ਕਰਦੇ ਹਾਂ ਕਿ ਉਹ ਰਿਸ਼ਤਾ ਇਹ 'ਚ ਹੋਰ ਨਿਖਰ ਕੇ ਆਊਗਾ ਤੇ ਸਾਡੀ ਜਿਹੜੀ ਸਾਂਝ ਆ ਉਹ ਹੋਰ ਮਜ਼ਬੂਤ ਹੋਊਗੀ। ਤੇ ਇਹਦੇ ਨਾਲ ਨਾਲ ਹਿਮਾਚਲੀ ਸਾਡੇ ਵੀਰ, ਉਹਨਾਂ ਨੂੰ ਵੀ ਅਪੀਲ ਆ ਕਿ ਨਾਰਥ ਇੰਡੀਆ ਦਾ ਸਭ ਤੋਂ ਪ੍ਰੀਮੀਅਰ ਇੰਸਟੀਚਿਊਟ ਹੈ ਚੰਡੀਗੜ੍ਹ, ਦਿੱਲੀ ਤੋਂ ਬਾਅਦ ਚੋਂ ਮੇਨ ਸੈਂਟਰ ਆ ਇਹ। ਤੇ ਹਲੇ ਗੱਲਾਂ ਤਾਂ ਅੱਗੇ ਵੀ ਵਧਣੀਆਂ ਨੇ, ਪਰ ਮੂਲ ਰੂਪ 'ਚ ਇਹ ਐਸਟੈਬਲਿਸ਼ ਕਰਨ ਦਾ ਵੇਲਾ ਕਿ ਦਿੱਲੀ ਦੇ ਜਬਾੜੇ ਜਿਹੜੇ ਸਾਡੇ ਇੱਥੇ ਯੂਨੀਵਰਸਿਟੀ ਦੇ ਖੁੱਲੇ ਪਏ ਨੇ, ਉਹ ਚੋਂ ਯੂਨੀਵਰਸਿਟੀ ਇਕੱਲੀ ਅਸੀਂ ਕੱਢਣੀ ਨਹੀਂ ਹੈ, ਅਸੀਂ ਉਹ ਜਬਾੜਿਆਂ ਦਾ ਮੂੰਹ ਭੰਨ ਕੇ ਉਹਨਾਂ ਨੂੰ ਵਾਪਸ ਮੋੜਨਾ। ਕਿਸਾਨ ਅੰਦੋਲਨ ਤੇ ਇੱਕ ਵਾਰੀ ਦੱਸਿਆ ਗਿਆ ਤੇ ਮੁੜ ਦੱਸਣ ਦਾ ਵੇਲਾ ਆਇਆ ਤੇ ਉਹ ਕਲੈਕਟਿਵਲੀ ਹੋ ਸਕਦਾ, ਉਹਦਾ ਹੋਰ ਕੋਈ ਰਾਹ ਹੀ ਨਹੀਂ।
ਇੱਕ ਗੱਲ ਹੋਰ ਹੈ, ਕਹਿਣ ਦੀ ਨਹੀਂ ਹੁੰਦੀ, ਜਿਹੜੀ ਰਮਨ ਨੇ ਗੱਲ ਕਹੀ ਹੈ ਨਾ ਕਿ ਹਰਿਆਣਾ ਔਰ ਹਿਮਾਚਲ, ਮੈਂ ਸਿਰਫ ਇੰਨਾ ਕਹੂੰਗਾ ਕਿ ਕਹਿਣ ਨਾਲ ਨਹੀਂ ਹੋਣਾ, ਆਉਣਾ ਵੀ ਪੈਣਾ ਹੈ। ਤੁਹਾਡੇ ਕਰਮ ਦੱਸਣਗੇ ਕਿ ਤੁਸੀਂ ਇਸ ਯੂਨੀਵਰਸਿਟੀ ਨੂੰ ਕਿੰਨਾ ਕੁ ਆਪਦਾ ਸਮਝਦੇ ਹੋ, ਕਿਉਂਕਿ ਕਹਿਣ ਨੂੰ ਅਸੀਂ ਕਹਿ ਰਹੇ ਹਾਂ, ਪਰ ਆਇਓ ਜੇ ਔਰ ਉਸ ਧੜੱਲੇ ਨਾਲ ਆਇਓ ਜੇ ਕਿ ਆਪਾਂ ਆਪਦੀ ਉਸ ਸਾਂਝੀ ਵਿਰਾਸਤ ਨੂੰ ਬਚਾ ਸਕੀਏ। ਤੂੰ ਵੀ ਬੋਲ ਜਰਾ, ਫਿਰ ਆਪਾਂ ਚਰਚਾ ਨੂੰ ਹੋਰ ਅੱਗੇ ਲੈ ਜਾਂਦੇ ਹਾਂ।
ਖੜੇ ਇਹ ਤਾਂ ਤੁਸੀਂ ਚੱਕ ਦੋ।
ਮਾੜਾ ਜ਼ੋਰ ਦੀ ਬੋਲ, ਉਧਰ ਨੂੰ ਮੂੰਹ ਕਰਕੇ, ਐ ਨਹੀਂ ਜਿਵੇਂ ਗਾਣੇ 'ਚ ਬੋਲਦਾ ਹੁੰਦਾ ਉੱਚੀ ਉੱਚੀ।
ਇਹ ਤੇਰੇ ਵਾਲੇ ਜਗ੍ਹਾ। ਹਾਂਜੀ।
ਨਹੀਂ, ਇਹ ਸਾਰੇ ਹੀ ਆਪਣੇ ਆ ਜਿਹੜੇ ਨੇ। ਇੱਕ ਵਾਰੀ ਇੱਕ ਦੂਜੇ ਨੂੰ ਹੀ ਵਿਖਾ ਦਿਆ ਕਰੋ ਘੁਮਾ ਕੇ ਮਾੜੀ।
ਦੇਖੋ, ਸੰਘਰਸ਼ ਦੀ ਰੂਪਰੇਖਾ ਤਾਂ ਤੁਸੀਂ ਤੈਅ ਕਰਨੀ ਹੈ, ਬਾਕੀ ਸਾਰੇ ਅਸੀਂ ਤਾਂ ਤੁਹਾਡੇ ਨਾਲ ਹੈ, ਕਿਉਂਕਿ ਤੁਸੀਂ ਸਾਰਾ ਜਿਹੜਾ ਪ੍ਰੋਗਰਾਮ ਕਰਨਾ ਤੁਸੀਂ ਆਪ ਕਰਨਾ ਹੈ। ਹਿਮਾਚਲ, ਹਰਿਆਣਾ ਸਭ ਨੂੰ ਖੁੱਲ੍ਹਾ ਸੱਦਾ ਹੈ। ਦੂਜੀ ਗੱਲ ਇਹ ਹੈ ਵੀ ਜਿਹੜੇ ਲੀਡਰ ਹੈ ਲੋਕਲ, ਬਹੁਤੇ ਚੰਡੀਗੜ੍ਹ ਹੀ ਰਹਿੰਦੇ ਆ, ਇੱਕ ਇੱਕ ਰੁੱਕਾ ਬਣਵਾ ਕੇ ਘਰ ਘਰ ਦੇ ਆਉਣਾ, ਕੱਲ ਨੂੰ ਕੋਈ ਇਹ ਨਾ ਕਹੇ ਮੈਨੂੰ ਪਤਾ ਨਹੀਂ ਲੱਗਾ, ਠੀਕ ਨਾ?
ਆ ਵੀਸੀ ਕਹਿ ਗਈ ਸੀ, ਨਹੀਂ ਮੈਨੂੰ ਪਤਾ ਹੀ ਨਹੀਂ, 6 ਦਿਨ ਦਾ ਮੁੰਡਾ ਇੱਥੇ ਮਰਨ ਵਰਤੇ ਬੈਠਾ।
ਉਹ ਜਿਹੜੇ ਕਈ ਨੇਤਾ ਵੱਲ ਨਿੱਗਰ ਸਰੀਰ ਦੇ, ਉਹਨਾਂ ਨੂੰ ਕੁਰਸੀਆਂ ਵੀ ਦੇ ਦਾਂਗੇ ਬੈਠਣ ਨੂੰ, ਤੁਸੀਂ ਆਓ। ਕਈ ਵਾਰੀ ਬੰਦੇ ਨੂੰ ਪੈਰਾਂ ਭਾਰ ਬੈਠਣਾ ਔਖਾ ਹੋ ਜਾਂਦਾ ਧਰਨੇ 'ਚ, ਤੋ ਇਸ ਕਰਕੇ ਕੋਈ ਨਹੀਂ। ਔਰ ਦੂਜੀ ਗੱਲ ਇਹ ਇੱਕ ਦਿਮਾਗ 'ਚ ਰੱਖਿਓ ਕਿ ਸੰਘਰਸ਼ ਜੇ ਆਪਾਂ ਪ੍ਰੋਟੈਸਟ ਦਾ ਰਾਹ ਫੜਿਆ ਨਾ, ਇਹ ਸ਼ਾਂਤਮਈ ਰੱਖੋ। ਉਹ ਪੂਰੀ ਕੋਸ਼ਿਸ਼ ਹੁੰਦੀ ਹੈ ਵਿਗਾੜਨ ਦੀ, ਉੱਥੇ ਹੀ ਖਿਲਾਰਾ ਪੈਂਦਾ। ਬਸ ਇਹ ਜਿੰਨਾ ਚਿਰ ਐ ਰੱਖਾਂਗੇ ਪੰਜਾ, ਕੰਮ ਸਿਰੇ ਲੱਗ ਜਾਊਗਾ। ਥੋੜੀ ਜਿਹੀ ਕੋਈ ਵੀ ਵਿੱਚ ਬੰਦੇ ਅਗਰੈਸਿਵ ਬਣ ਜਾਂਦੇ, ਕਈ ਵਾਰੀ ਤੈਸ਼ ਵੀ ਆ ਜਾਂਦੀ ਹੈ। ਪਰ ਜਿਹੜੀ ਵਾਈਜ਼ ਲਾਈਨ ਹੈ ਤੁਹਾਡੀ ਸਟੂਡੈਂਟਸ ਦੀ, ਉਹ ਫਰੰਟ ਲਾਈਨ ਤੇ ਰਹੇ, ਜਿਹੜੇ ਸਬਰ ਤੇ ਜ਼ਾਬਤੇ ਨਾਲ ਕੰਮ ਲੈਣ, ਜਿਨ੍ਹਾਂ ਕੋਲ ਦਲੀਲ ਵੱਡੀ ਹੋਵੇ, ਇਹੀ ਸਭ ਤੋਂ ਜ਼ਰੂਰੀ।
ਵੈਸੇ ਨਾ ਇੱਕ ਕੰਮ ਹੋ ਗਿਆ ਬੱਬੂ ਤੇਰੇ ਆਉਣ ਨਾਲ,
10 ਤਰੀਕ ਦੀ ਕਾਲ।
ਹਾਂਜੀ,
ਇੱਕ ਕੰਮ ਹੋ ਗਿਆ ਸਾਡਾ। ਹੁਣ ਬੱਬੂ ਆ ਗਿਆ ਨਾ, ਹੁਣ ਕੱਲ ਤੋਂ ਆਰਟਿਸਟ ਵੇਖੋ ਜੇ ਆਉਂਦੇ ਪਿੱਛੇ ਪਿੱਛੇ।
10 ਤਰੀਕ ਬਾਰੇ ਬੋਲ ਦਿਓ ਜੀ।
ਯਾਰ
ਬਾਈ, 10 ਤਰੀਕ ਨੂੰ Punjab ਯੂਨੀਵਰਸਿਟੀ ਵਿੱਚ ਇਕੱਠ ਆ।
ਇਹੀ ਕਹਿਣ ਲੱਗੇ ਸੀ ਬਾਈ।
ਬਾਈ ਤੋਂ ਅੱਗੇ ਵੀਡੀਓ ਪਾਉਣੀ।
10 ਤਰੀਕ ਨੂੰ ਨਹੀਂ, ਇਹ ਚਾਚੇ ਦਾ ਫੋਨ ਲੜਦਾ, ਇਹ ਤਾਂ ਇਹ ਦੂਰ ਤੱਕ ਜਾਣਾ, ਇਹ ਸਾਰਾ ਲਾਈਵ
ਹਾਂ ਹਾਂ, ਇਹੀ ਆਹੀ ਹਾਂ ਹਾਂ, ਇਹੀ ਆਈ ਆ ਨੇ ਕੱਲੀ ਇਹਦੀ ਬਾਈ
ਨਹੀਂ, ਇਹਦੇ ਵਾਲੇ ਤਾਂ ਇਹਦਾ ਉਹ ਜਿਹੜਾ ਆਪਣਾ ਇਹਦੀ ਜਿਹੜੀ ਉਹ ਕਈ ਸੌ ਮਿਲੀਅਨ ਗਈ ਆ, ਉਹ ਬਈ ਉੱਚੀ ਨਹੀਂ
ਕੋਈ ਨਾ, ਹੁਣ ਵੀ ਬੋਲਣ ਦੋ, ਹੁਣ ਵੀ ਬੋਲਣ ਦੋ।
ਉਹ ਵੀ ਐਂ ਹੀ ਕਰਨਾ, ਆਪਾਂ ਐਂ ਹੀ ਕਰਨਾ, ਜੇ ਪਾਣੀ ਵਾਂਗੂ ਇਹ ਵੀ ਬਚਾਉਣਾ।
ਉੱਚੀ ਨਹੀਂ ਜੇ ਬੋਲਣਾ ਕਿਸੇ ਨੇ, ਉਹ ਨਹੀਂ ਵੱਜ ਜਾਣੀ ਹੈ। ਕੀ ਹੁੰਦਾ ਨਾ, ਸੰਘਰਸ਼ ਨੂੰ ਸ਼ੁਰੂ ਕਰਨਾ ਔਖਾ ਹੁੰਦਾ, ਹੌਲੀ ਹੌਲੀ ਕਾਫਲਾ ਜੁੜਦਾ ਹੁੰਦਾ।
10 ਤਰੀਕ ਵਾਲਾ ਬੋਲ।
ਬੜੇ ਹਾਲੇ ਚੋਂ ਲਿਆਉਣਗੇ ਤੁਹਾਨੂੰ, ਬਹੁਤ ਲੋਕ ਪਹਿਲਾਂ ਭੱਜਣਗੇ ਨਾਲ, ਫਿਰ ਪਿੱਛੇ ਨੂੰ ਵੀ ਭੱਜਣਗੇ, ਪਰ ਫਿਰ ਅਖੀਰ 'ਚ ਸਬਰ ਵਾਲੇ ਰਹਿ ਜਾਂਦੇ ਹੁੰਦੇ। ਜਾਬਤਾ ਨਾ ਛੱਡਿਓ, ਬਸ ਮੈਂ ਤਾਂ ਤੁਹਾਨੂੰ ਇੱਕੋ ਗੱਲ ਕਹੂੰਗਾ, ਇਹੀ ਜਿੱਤ ਹੈ। ਔਰ 10 ਤਰੀਕ ਨੂੰ ਜਿੰਨੇ ਵੀ ਸੱਜਣ ਆ ਸਕਦੇ ਆ, ਦੂਰ ਦਰਾਡਿਓ ਨੇੜਿਓਂ, ਜ਼ਰੂਰ ਪਹੁੰਚੋ ਇੱਥੇ।
ਅੱਛਾ, ਜਦ ਤੁਸੀਂ ਹੁੰਦੇ ਸੀ, ਤੁਹਾਡੇ ਵੇਲੇ ਐ ਕੁੜੀਆਂ ਦਾ ਹੌਸਲਾ ਹੁੰਦਾ ਸੀ, ਵੇਖ ਕਿਵੇਂ ਬੈਠੀ ਹੈ ਕੁੜੀ ਸਾਡੀ।
ਸਾਡੇ ਵਾਲੇ ਕੱਢ ਕੱਢ ਬੋਲੀ ਪਾਉਂਦੇ ਆ ਜੀ, ਐਂ ਪਾਉਂਦੇ ਬੋਲੀ
ਫਸਟ ਈਅਰ ਜਾਂ ਸੈਕੰਡ ਈਅਰ?
ਇਸ ਤੋਂ ਵੱਧ ਸੀ, ਇਸ ਤੋਂ ਵੱਧ ਸੀ,
ਹੈ। ਤੇ ਹੁਣ ਕਈ ਵਾਰੀ
ਅੱਛਾ,
ਬਹੁਤ ਜੋਸ਼ ਸੀ ਜੀ ਉਦੋਂ।
ਸਟੂਡੈਂਟ ਥੋੜੇ ਵਿੱਚ ਵਿੱਚ ਨਾ ਕਾਫਲੇ ਦੇ।
ਬਟ ਇਹਨਾਂ ਦੀ ਜ਼ਹਿਨੀ ਲੈਵਲ ਕਮਾਲ ਹੈ, ਉਦੋਂ ਵੀ।
ਇਹ।